ਇਹ ਕਹਿੰਦੀ ਭਾਰਤ ਪਾਕਿਸਤਾਨ ਦੀ ਜੰਗ।
ਨਹੀਂ ਸੋ ਨਹੀਂ ਹੁੰਦੇ ਉਹ ਸਮੁਰਾਏ ਲੜਾਕੂ।
ਹਾਂ।
ਆ ਅਸੀਂ ਜੋਗੀ ਜੰਗਲਾਂ ਦੇ ਭੂਤ ਮਹਿਲਾਂ ਦੀ ਰਾਣੀ, ਉਹ ਵਾਲਾ ਗਾਣਾ।
ਬਾਈ ਜੀ, ਚਾਹ ਤਾਂ ਪੀ ਲੈਣ ਦਿਓ।
ਚਾਹ ਨਹੀਂ, ਪਾਣੀ ਆ।
ਪਾਣੀ ਨਹੀਂ, ਚਾਹ ਵਾ।
ਲੈ ਤੂੰ ਚਾਹ ਰੱਖੀ ਬੇਟਾ, ਚੱਲ ਚੱਲ ਬੱਬੂ, ਚੱਲ ਵੀ ਤਾਂ ਤੂੰ ਲੈ ਚੱਲ ਸਿਰੇ ਨੂੰ। ਐਨ ਲਈ ਚੱਲ। ਕੁਛ ਨਹੀਂ ਹੋਇਆ, ਉਹ ਪਸੀਨੇ ਕਰਕੇ ਫਿਰ ਮਿੱਟੀ ਜੀ ਦੇ ਸ਼ੈਡੋਸ you know tattoos ਬਣ ਜਾਂਦੇ ਆ। ਮਮ ਦੱਸੋ ਹੀ ਨਹੀਂ ਬਤਾਏ ਨੇ ਟੈਟੂਸ।
ਦੱਸਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕਹਿੰਦੀ ਭਾਰਤ ਪਾਕਿਸਤਾਨ ਦੀ ਜੰਗ ਸ਼ੁਰੂ ਹੋਈ ਆ, ਇਹਨੇ ਆਦਾ ਹੈਲਮਟ ਪਾ ਲਿਆ।
ਇਹਨੂੰ ਐਲ ਜਾ ਕੇ ਮਾਈਕ੍ਰੋਵੇਵ ਚ ਤੰਦ। ਵੇਖੀ ਸਿਰ ਵੇਖੀ ਇਹਦਾ। ਮੋਟਾ ਕਿਵੇਂ ਦੀ ਲੱਗਦੀ ਤੂੰ ਮੋਟੋ, ਇਹ ਕਿਵੇਂ ਦੀ ਲੱਗਦੀ? ਮੋਟਾ ਜਾਵਾ ਸੱਚੀ। ਉਹ ਜਿਵੇਂ ਦੇ ਨਹੀਂ ਸੋਹਣੇ ਹੁੰਦੇ ਉਹ ਸਮੁਰਾਏ ਲੜਾਕੂ। ਉਹ ਜੀ ਜੀ।
ਹੁਣ ਤੇ ਸਹੀ ਆਊਗਾ। ਹਾਂ ਗੋਰੇ, ਹਾਂ ਗੋਰੇ, ਚੱਲ ਖੇਤੇ ਖੇਤੇ, ਕਿਹੜਾ ਗਾਣਾ ਚਾਹੀਦਾ?
ਅਸੀਂ ਜੋਗੀ ਮਹਿੰਦਰਾ ਆ, ਅਸੀਂ ਜੋਗੀ ਜੰਗਲਾਂ ਦੇ ਭੂਤ ਮਹਿਲਾਂ ਦੀ ਰਾਣੀ, ਉਹ ਵਾਲਾ ਗਾਣਾ।
ਲੱਭਦਾ। ਚੱਲ ਚੱਲ, ਪਾ ਇਹ ਆਲਸੀਆ ਆਲਸੀਆ।
ਬਾਈ ਜੀ, ਚਾਹ ਤਾਂ ਪੀ ਲੈਣ ਦਿਓ।
ਚਾਹ ਨਹੀਂ, ਪਾਣੀ ਆ।
ਪਾਣੀ ਨਹੀਂ, ਚਾਹ ਵਾ।
ਲੈ ਤੂੰ ਚਾਹ ਰੱਖੀ ਬੇਟਾ, ਚੱਲ ਚੱਲ ਬੱਬੂ, ਚੱਲ ਵੀ ਤਾਂ ਤੂੰ ਲੈ ਚੱਲ ਸਿਰੇ ਨੂੰ। ਐਨ ਲਈ ਚੱਲ ਐਨੂੰ।
ਤੁਰ ਚੱਲ, ਤੁਰ ਚੱਲ, ਜਿੱਥੋਂ ਤੱਕ ਜਾਂਦਾ।
ਅੱਜ ਇਹਨੂੰ ਬੰਦ ਕਰ ਦੇਣਾ। ਨਹੀਂ, ਆਰਮ ਤੇ ਕੁਛ ਨਹੀਂ ਹੋਇਆ, ਉਹ ਪਸੀਨੇ ਕਰਕੇ ਫਿਰ ਮਿੱਟੀ ਜੀ ਦੇ ਸ਼ੈਡੋਸ you know tattoos ਬਣ ਜਾਂਦੇ ਆ। ਮਮ ਦੱਸੋ ਹੀ ਨੇ ਬਤਾਏ ਨੇ।
ਕੀ ਦੱਸਾਂ, ਘੱਟੇ ਮਿੱਟੀ, ਘੱਟੇ ਮਿੱਟੀ ਨਾਲ ਇਹੋ ਟੈਟੂ ਹੀ ਬਣਨੇ, ਹੋਰ ਕੀ ਬਣਨੇ?
Tattoos. Very good. Wow, what Apple Watch.
free ਦੇ ਟੈਟੂ ਬਣਦੇ ਆ।
Mom, you are very advanced.
ਹਾਂ।
Love you never.
ਲੈ ਵੀ ਕਾਕਾ ਕਹਿੰਦਾ ਮੈਂ ਵੀ ਚਾ ਕਹਿੰਦਾ ਲਾਹ ਹੀ ਲਵਾਂ ਕਹਿੰਦਾ ਇਹਦੇ ਵਾਲਾ। ਹੈਂ ਕਾਕਾ ਫੁੱਲ ਹੀ ਸੱਟੀ ਲਿਆਉਂਦਾ ਥੱਲੇ ਹੁਣ। ਅੱਤ ਕਰਾਏਗਾ ਅੱਜ ਪੂਰੀ ਕਾਕਾ। ਕਰਤਾ ਕਰਤਾ ਡੰਡਾ ਸਹੀ ਕਰਤਾ। ਹੁਣ ਤਾਂ ਬਹਿੰਦਾ ਆਉਂਦਾ ਪੂਰਾ ਵਧੀਆ। ਕਿਉਂ ਨਹੀਂ, ਫਰਕ ਤਾਂ ਹੈਗਾ ਬਈ। ਆ ਜਾਂਦਾ ਕਾਕੇ ਕਿਵੇਂ ਆ? ਹਾਲ ਨਹੀਂ, ਉਹ ਲਿੰਕਾਂ ਨਹੀਂ ਸਹੀ ਗਈਆਂ। ਨਹੀਂ ਨਹੀਂ, ਵਾਹਨ ਦਾ ਨਹੀਂ ਜਾਨ ਕੋਈ ਚੱਕਰ ਹੁੰਦਾ। ਹਾਲ ਚੰਗੇ ਹੋਣ ਤੇ ਸਿਰਾ ਕਰਾ ਦਿੰਦੇ, ਇਹ ਨਹੀਂ ਦੱਬਦੇ ਦੁੱਧੇ ਪਰਵਾਹ ਲੈਂਦੇ। ਕਾਕੇ ਕਿਵੇਂ ਫਿਰ ਹੁਣ ਤਸੱਲੀ ਆ? ਚੱਕਰ ਚੁੱਕਰ ਦੀ ਕੀ ਰਿਪੋਰਟ ਆ ਬਈ?
ਚੱਕਰ ਨਹੀਂ ਘਟਾਉਂਦਾ ਬਈ।
ਹੈਂ, ਚੱਕਰ ਨਹੀਂ ਤੋੜਦਾ? ਹੈਂ,
ਉਹ 3 ਨੰਬਰ ਤੇ ਪਾ ਦੇਣੀ ਸੀ।
ਉਹ ਨਹੀਂ, ਉਹ ਤੀਜੇ ਚੋਂ ਕੱਢ ਕੇ ਤੇ ਤਾਂ ਪਾਈ ਆ। ਹੁਣ ਕੰਟਰੋਲ ਸੈੱਟ ਕਰ ਲਈ ਉਹਦਾ। ਲੈ ਵੀ ਹੁਣ ਬਾਈ ਚੈੱਕ ਕਰੂ ਆਪ।
ਉਹੀ ਮੈਂ ਐ ਨੂੰ ਹੀ ਲਈ ਜਾਂਦਾ ਉਹ।
ਹੈਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।